ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਦੀ ਮੁੱਖ ਸਬਜ਼ੀ ਮੰਡੀ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕੰਮ ਕਰਨ ਵਾਲੀ ਇੱਕ ਨੌਜਵਾਨ ਲੜਕੀ ਨੂੰ ਇੱਕ ਵਿਅਕਤੀ ਦੇ ਵੱਲੋਂ ਕਥਿਤ ਤੌਰ ਤੇ ਤੰਗ ਪਰੇਸ਼ਾਨ ਕਰਨ ਤੇ ਭੱਦੀ ਸ਼ਬਦਾਵਲੀ ਵਰਤਣ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਚੌਂਕੀ ਸਿਵਲ ਹਸਪਤਾਲ ਦੇ ਵਿੱਚ ਤੈਨਾਤ ਏਐਸਆਈ ਅੰਮ੍ਰਿਤਪਾਲ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਤੇ ਦੱਸਿਆ ਕਿ ਪੁਲਿਸ ਦੇ ਵੱਲੋਂ ਪੜਤਾਲ ਜਾਰੀ ਹੈ। ਇਹ ਸ਼ਿਕਾਇਤ ਸਬਜ਼ੀ ਮੰਡੀ ਦੇ ਵਿੱਚ ਕੰਮ ਕਰਦੇ ਇੱਕ ਵਿਅਕਤੀ ਦੇ ਵੱਲੋਂ ਦਰਜ ਕਰਵਾਈ ਗਈ। ਸ਼ਿਕਾਇਤਕਰਤਾ ਨੇ ਪੁਲਿਸ ਨੂੰ ਦਿੱਤੇ ਬਿਆਨ 'ਚ ਕਿਹਾ ਕਿ ਉਸ ਦੀ ਲੜਕੀ ਨੂੰ ਸਬਜ਼ੀ ਮੰਡੀ ਦੇ ਵਿੱਚ ਕੰਮ ਕਰਦੇ ਇੱਕ ਵਿਅਕਤੀ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹਨਾਂ ਵੱਲੋਂ ਅਕਸਰ ਹੀ ਲੜਕੀ ਦੇ ਨਾਲ ਇਤਰਾਜ਼ਯੋਗ ਤੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਸੀ, ਜਿਸ ਨਾਲ ਲੜਕੀ ਤੇ ਪਰਿਵਾਰ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਸ਼ਿਕਾਇਤਕਰਤਾ ਨੇ ਪੁਲਿਸ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਉਪਰੋਕਤ ਵਿਅਕਤੀ ਤੇ ਸਖਤ ਕਾਰਵਾਈ ਹੋਵੇ ਤਾਂ ਜੋ ਲੜਕੀ ਬਿਨਾਂ ਕਿਸੇ ਡਰ ਤੋਂ ਕੰਮ ਕਰ ਸਕੇ। ਇਸੇ ਤਰੀਕੇ ਦੀਆਂ ਘਟਨਾਵਾਂ ਨਾ ਸਿਰਫ ਪੀੜਤ ਪ੍ਰਭਾਵਿਤ ਹੁੰਦੇ ਨੇ, ਸਗੋਂ ਸਮਾਜ ਦੀਆਂ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਏਐਸਆਈ ਅੰਮ੍ਰਿਤਪਾਲ ਸਿੰਘ ਨੇ ਮਾਮਲੇ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਸ਼ਿਕਾਇਤ ਪ੍ਰਾਪਤ ਕਰਨ ਤੋਂ ਬਾਅਦ ਹੀ ਪੜਤਾਲ ਸ਼ੁਰੂ ਕਰ ਦਿੱਤੀ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਥਾਣਾ ਆਪਣਾ?
ਮੇਰਾ ਨਾਮ ਏਐਸਆਈ ਅੰਮ੍ਰਿਤਪਾਲ ਸਿੰਘ ਹੈ, ਮੈਂ ਚੌਂਕੀ ਸਿਵਲ ਹਸਪਤਾਲ ਤੈਨਾਤ ਹਾਂ, ਥਾਣਾ ਕਤਵਾਲੀ ਬਠਿੰਡਾ।
ਇੱਕ ਸਬਜ਼ੀ ਮੰਡੀ 'ਚ ਕੋਈ ਰੌਲਾ ਪਿਆ ਸੀਗਾ, ਕੀ ਮਸਲਾ ਸੀ ਪੂਰਾ?
ਸਬਜ਼ੀ ਮੰਡੀ 'ਚ ਸਾਡੇ ਪਾਸ ਇੱਕ ਕੰਪਲੇਂਟ ਆਈ ਹੈ ਜੀ, ਸਰਦੂਲ ਚੌਧਰੀ ਨਾਂ ਦੇ ਨੇ ਕੰਪਲੇਂਟ ਕੀਤੀ ਹੈ। ਇਹ ਕਬਾੜ ਦਾ ਕੰਮ ਕਰਦਾ ਹੈ, ਫੁੱਟਪਾਥ ਤੇ ਹੀ ਸਬਜ਼ੀ ਮੰਡੀ 'ਚ ਕਬਾੜ ਦਾ ਕੰਮ ਕਰਦਾ, ਜਿਹੜੀ ਹੋਲਸੇਲ ਵਾਲੀ ਸਬਜ਼ੀ ਮੰਡੀ ਹੈ ਉੱਥੇ ਇਹ ਕਬਾੜ ਦਾ ਕੰਮ ਕਰਦਾ। ਉਹਦੇ ਨਾਲ ਹੀ ਇੱਕ ਬਲਵੀਰ ਕਸ਼ਮੀਰੀ ਨਾਂ ਦਾ ਬੰਦਾ ਜਿਹੜਾ ਉਹ ਵੀ ਕਬਾੜ ਦਾ ਕੰਮ ਕਰਦਾ। ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ, ਕੱਲ ਵੀ ਇਹ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਸਰਦੂਲ ਚੌਧਰੀ ਨੇ ਸਾਡਾ ਇਲਜ਼ਾਮ ਲਾਇਆ ਉਹਦੇ ਤੇ ਵੀ ਮੇਰੀਆਂ ਬੱਚੀਆਂ ਨੂੰ ਇਹ ਮਾੜੀ ਚੰਗੀ ਸ਼ਬਦਾਵਲੀ ਵਰਤਦਾ ਹੈ ਤੇ ਇਹਦੀ ਪੜਤਾਲ ਕਰਨ ਵਾਸਤੇ ਮੈਂ ਚੱਲਿਆ ਜੀ ਮੌਕੇ ਤੇ ਸਬਜ਼ੀ ਮੰਡੀ।